ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਮਾਡਰਨ ਲੁੱਕ ਦੀ ਕੋਠੀ ਲੈ ਕੇ ਆਏ ਹਾਂ ਦੋਸਤੋ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ। ਬਾਈ ਹੋਰਾਂ ਕੋਲੇ ਜਗ੍ਹਾ ਘੱਟ ਸੀਗੀ, ਸਿਰਫ 1050 ਸਕੁਅਰ ਫੁੱਟ ਦਾ ਪਲਾਟ ਹੈ ਕੋਠੀ ਦਾ। ਨੀਚੇ ਵਾਲੀ ਜਗ੍ਹਾ ਹੈਗੀ ਜਿਹੜੀ, ਆਪਾਂ ਜੇਕਰ ਗੱਲ ਕਰੀਏ ਤਾਂ 3 ਮਰਲੇ, ਸਿਰਫ 3 ਮਰਲੇ ਜਗ੍ਹਾ ਬਣਦੀ ਹੈਗੀ। 3 ਮਰਲਿਆਂ ਦੇ ਵਿੱਚ ਇਹ ਕੋਠੀ ਪਾਈ ਹੋਈ ਹੈ। 1800 ਸਕੁਅਰ ਫੁੱਟ ਦੋਨੋਂ ਪੋਰਸ਼ਨ ਜੋੜ ਕੇ ਬਣਦੇ ਨੇਗੇ। ਪੂਰੀ ਵੀਡੀਓ ਦਿਖਾਉਣੇ ਆ ਤੁਹਾਨੂੰ ਆਪਾਂ। ਜੇਕਰ ਮਰਲੇ ਦੇ ਪਲਾਟ ਦੀ ਗੱਲ ਕਰੀਏ ਤਾਂ 30 ਫੁੱਟ ਚੌੜਾਈ ਹੈ ਇਸ ਦੀ ਤੇ 35 ਫੁੱਟ ਲੰਬਾਈ ਹੈ ਦੋਸਤੋ। ਇਹ ਮੇਨ ਡੋਰ ਆ ਗਿਆ ਜਿੱਥੋਂ ਕਿ ਆਪਾਂ ਐਂਟਰ ਹੋ ਰਹੇ ਹਾਂਗੇ। ਐਂਟਰ ਹੋਣ ਸਾਰ ਲੈਫਟ ਸਾਈਡ ਤੇ ਗੱਲ ਕਰੀਏ ਤਾਂ ਰਸੋਈ ਆ ਤੇ ਰਾਈਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ। ਇਹ ਆਪਾਂ ਪਹਿਲਾਂ ਤੁਹਾਨੂੰ ਲੈਫਟ ਸਾਈਡ ਤੇ ਰਸੋਈ ਦਿਖਾ ਦਿੰਨੇ ਆਂਗੇ। ਬਹੁਤ ਸੋਹਣੀ ਮਾਡਲ ਕਿਚਨ ਬਣਾਈ ਹੋਈ ਆ ਦੋਸਤੋ, ਬਹੁਤ ਜ਼ਿਆਦਾ ਵਧੀਆ। ਆ ਦੇਖੋ ਡਾਊਨ ਸੀਲਿੰਗ ਵਗੈਰਾ, ਕਿਸੇ ਰੂਮ 'ਚ ਡਾਊਨ ਸੀਲਿੰਗ ਕੀਤੀ ਹੋਈ ਹੈ, ਕਿਸੇ 'ਚ ਪੀਓਪੀ ਕੀਤੀ ਹੋਈ ਹੈ, ਅਲੱਗ-ਅਲੱਗ ਕਨਸੈਪਟ ਹੈ ਹਰ ਇੱਕ ਰੂਮ ਦੇ ਵਿੱਚ। ਤੇ ਰਸੋਈ ਇਹ ਕਿਚਨ ਬਣਿਆ ਹੋਇਆ ਜੋ ਕਿ ਬਹੁਤ ਵਧੀਆ ਯੂਨੀਕ ਤਰੀਕੇ ਨਾਲ ਬਣਾਇਆ ਹੋਇਆ, ਬਹੁਤ ਵਧੀਆ ਲੇਟੈਸਟ ਮਾਡਲ ਨਾਲ ਡਿਜ਼ਾਈਨ ਕੀਤਾ ਹੋਇਆ ਦੋਸਤੋ। ਆ ਦੇਖੋ ਗ੍ਰੇ ਕਲਰ ਦੇ ਬਾਕਸ ਵਗੈਰਾ ਬਣਾਏ ਹੋਏ ਨੇ, ਸਮਰੇਕਾ ਲਗਾਇਆ ਹੋਇਆ ਜੋ ਕਿ। ਤੇ ਇੱਧਰ ਨਾਲ ਹੀ ਪੂਜਾ ਰੂਮ ਆ ਗਿਆ ਹੈ ਬੈਕ ਸਾਈਡ ਤੇ ਕਿਚਨ ਦੇ। ਇੱਥੇ ਪੂਜਾ ਰੂਮ ਬਣਿਆ ਹੋਇਆ ਛੋਟਾ ਜਿਹਾ ਤੇ ਪੂਜਾ ਰੂਮ ਦੇ ਬੈਕ ਸਾਈਡ ਤੇ ਥੋੜੀ ਜਗ੍ਹਾ ਖਾਲੀ ਛੱਡੀ ਹੋਈ ਹੈ, ਇਨਵਰਟਰ ਵਗੈਰਾ ਪਿਆ ਬਾਈ ਹੋਰਾਂ ਦਾ ਇੱਥੇ। ਤੇ ਬੈਕ ਸਾਈਡ ਤੇ ਅੱਗੇ ਬੈੱਡਰੂਮ ਆ ਗਿਆ। ਇਸ ਦੇ ਵਿੱਚ ਵੀ ਡਾਊਨ ਸੀਲਿੰਗ ਵਗੈਰਾ ਕੀਤੀ ਹੋਈ ਹੈ, LED ਵਾਲ ਵਗੈਰਾ ਡਿਜ਼ਾਈਨਿੰਗ ਕੀਤੀ ਹੋਈ ਆ, ਸਾਰਾ ਬਹੁਤ ਵਧੀਆ ਕੰਮ ਹੋਇਆ ਹੋਇਆ ਕੋਠੀ ਦੇ ਵਿੱਚ। ਟੋਟਲ ਜਿਹੜਾ ਇਹ ਨੀਚੇ ਦਾ ਏਰੀਆ ਹੈਗਾ, ਨੀਚੇ ਦਾ ਪਲਾਟ ਹੈ, 1050 ਸਕੁਅਰ ਫੁੱਟ ਬਣਦਾ ਇਹ ਓਨਲੀ। ਆ ਵੇਖੋ LED ਵਾਲ ਤੇ ਸਾਹਮਣੇ ਵਿਚਾਲੇ ਜੋ ਤੁਸੀਂ ਦੇਖ ਰਹੇ ਹੋ ਪੌੜੀਆਂ ਦੀ ਜਗ੍ਹਾ ਹੈਗੀ ਤੇ ਇੱਧਰ ਰਾਈਟ ਸਾਈਡ ਤੇ ਫਰੰਟ ਤੇ ਮੇਨ ਗੇਟ ਦੇ ਨਾਲ ਡਰਾਇੰਗ ਰੂਮ ਬਣਿਆ ਹੋਇਆ ਹੈਗਾ। ਆ ਦੇਖੋ ਡਰਾਇੰਗ ਰੂਮ ਦੇ ਵਿੱਚ ਅਲੱਗ ਦਾ ਡਾਊਨ ਸੀਲਿੰਗ ਕੀਤੀ ਹੋਈ ਹੈਗੀ। ਹਰ ਇੱਕ ਰੂਮ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਡਾਊਨ ਸੀਲਿੰਗ ਹੈਗੀ, ਇੱਕ ਚੀਜ਼ ਕਿਸੇ ਵੀ ਰੂਮ ਦੇ ਵਿੱਚ ਨਹੀਂ ਹੈਗੀ ਕਿ ਸੇਮ, ਅਲੱਗ-ਅਲੱਗ ਕੀਤੀ ਹੋਈ ਹੈ। ਇੱਧਰ ਡਰਾਇੰਗ ਰੂਮ ਦੇ ਨਾਲ ਰਾਈਟ ਸਾਈਡ ਤੇ ਵਾਸ਼ਰੂਮ ਤੇ ਡਰੈਸਿੰਗ ਰੂਮ ਕੱਢਿਆ ਹੋਇਆ ਦੋਸਤੋ। ਆ ਦੇਖੋ ਇੱਥੇ ਵਾਸ਼ਰੂਮ ਵਗੈਰਾ ਬਣਾਏ ਹੋਏ ਨੇਗੇ ਤੇ ਡਰੈਸਿੰਗ ਰੂਮ ਬਣਾਇਆ ਹੋਇਆ ਹੈਗਾ। ਇਹ ਕਿਸੇ ਰੂਮ ਦੇ ਨਾਲ ਅਟੈਚ ਨਹੀਂ ਕੀਤਾ ਹੋਇਆ। ਦੋਨੋਂ ਬੈਕ ਸਾਈਡ ਤੇ ਬੈੱਡਰੂਮ ਨੇ, ਜੋ ਕਿ ਇੱਕ ਪੌੜੀਆਂ ਦੇ ਇੱਧਰ ਹੈ, ਇੱਕ ਇੱਧਰ ਇਹ ਵਾਲਾ। ਇਹ ਤੁਸੀਂ ਰਾਈਟ ਸਾਈਡ ਵਾਲਾ ਬੈੱਡਰੂਮ ਦੇਖ ਰਹੇ ਹੋ। ਇਸ ਦੇ ਨਾਲ ਵੀ ਵਾਸ਼ਰੂਮ ਅਟੈਚ ਨਹੀਂ ਕੀਤਾ, ਜੋ ਕਿ ਸਿਰਫ ਲੌਬੀ ਨਾਲ ਅਟੈਚ ਹੈਗਾ। ਡਰਾਇੰਗ ਰੂਮ ਦੇ ਫਰੰਟ ਤੇ ਬਣਿਆ ਹੋਇਆ, ਕਾਮਨ ਤੌਰ ਤੇ ਆਪਾਂ ਯੂਜ਼ ਕਰ ਸਕਦੇ ਹਾਂਗੇ। ਇੱਧਰ ਸਟੇਅਰ 'ਚ ਆ ਗਏ ਆਪਾਂ, ਸਟੇਅਰ ਕੇਸ ਚੜ੍ਹਦੇ ਨੇ ਇੱਥੋਂ। ਉਹ ਦੇਖੋ ਮੇਨ ਡੋਰ, ਮੇਨ ਡੋਰ ਦੇ ਇੱਕ ਪਾਸੇ ਰਸੋਈ ਆ ਗਈ, ਇੱਕ ਪਾਸੇ ਡਰਾਇੰਗ ਰੂਮ ਤੇ ਇੱਧਰ ਸਾਹਮਣੇ ਵਾਸ਼ਰੂਮ ਬਣੇ ਹੋਏ ਨੇ।
ਤੇ ਆਜੋ ਉੱਪਰ ਲੈ ਕੇ ਚੱਲਦੇ ਹਾਂ ਫਸਟ ਫਲੋਰ ਤੇ ਤੁਹਾਨੂੰ ਦੋਸਤੋ। ਆ ਦੇਖੋ, ਲਾਈਟਿੰਗ ਵਗੈਰਾ ਕੀਤੀ ਹੋਈ ਆ ਸਟੈਪ ਸਟੈਪ ਤੇ, ਤੇ ਸ਼ੀਸ਼ਾ ਲਗਾਇਆ ਹੋਇਆ ਹੈਗਾ, ਜੋ ਕਿ ਆਹ HDHMR ਦਾ ਜੋ ਕਿ ਬੋਰਡ ਹੁੰਦਾ, ਉਸੇ ਦੀ ਇਹ ਐਂਗਲ ਲਗਾਈ ਹੋਈ ਆ ਗ੍ਰਿਲ, ਜੋ ਕਿ ਪੌੜੀਆਂ ਦੇ ਵਿੱਚ, ਤੇ ਪੌੜੀਆਂ ਦੇ ਵਿੱਚ ਇਹ ਟਾਈਲ ਲੱਗੀ ਹੋਈ ਆ। ਉੱਪਰ ਵੀ ਇਹ ਟਾਈਲ ਲਾਈ ਆ ਅਲੱਗ ਕਿਸਮ ਦੀ। ਇੱਧਰ ਰਾਈਟ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ ਪੌੜੀਆਂ ਦੇ ਨਾਲ, ਜੋ ਕਿ ਸਾਰੀ ਕੋਠੀ ਬਿਲਕੁਲ ਤਿਆਰ ਹੈਗੀ। ਨਕਸ਼ਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕਦਾ ਦੋਸਤੋ, ਜੇਕਰ ਚੰਗੀ ਤਰ੍ਹਾਂ ਵੀਡੀਓ ਦੇਖੋ ਤਾਂ। ਬਹੁਤ ਵਧੀਆ ਨਕਸ਼ਾ ਬਣਿਆ ਹੋਇਆ ਕੋਠੀ ਦਾ, ਬਹੁਤ ਵਧੀਆ ਡਿਜ਼ਾਈਨ ਪਲੈਨਿੰਗ ਨਾਲ ਬਣੀ ਹੋਈ ਹੈਗੀ। ਇੱਧਰ ਇਹ ਜੋ ਦੇਖ ਰਹੇ ਹੋ ਤੁਸੀਂ, ਇਹ ਬਾਲਕੋਨੀ ਨੂੰ, ਫਰੰਟ ਤੇ ਬਾਲਕੋਨੀ ਨੂੰ ਗੇਟ ਹੈਗਾ। ਬਾਲਕੋਨੀ ਦੇ ਵਿੱਚ ਆ ਚੁੱਕੇ ਆਪਾਂ। ਬਾਲਕੋਨੀ ਨੂੰ ਦੋ ਰਸਤੇ ਬਣੇ ਹੋਏ ਨੇ ਦੋਸਤੋ, ਇੱਕ ਉਧਰਲੀ ਸਾਈਡ ਬਣਿਆ ਹੋਇਆ ਤੇ ਇੱਕ ਇਧਰਲੀ ਸਾਈਡ। ਤੁਹਾਨੂੰ ਪਹਿਲਾਂ ਆਪਾਂ ਇਹ ਲੈਫਟ ਸਾਈਡ ਵਾਲਾ ਦਿਖਾ ਰਹੇ ਹਾਂਗੇ। ਆ ਵੇਖੋ, ਸਾਹਮਣੇ ਟਾਈਲ ਲਗਾਈ ਹੋਈ ਹੈ, ਜੋ ਕਿ ਬਿਲਕੁਲ ਸਮਰੇਕੇ ਦੀ ਤਰ੍ਹਾਂ ਲੱਗ ਰਹੀ ਹੈਗੀ। ਤੇ ਇੱਕ ਗੇਟ ਉਧਰਲੇ ਸਾਈਡ ਹੈਗਾ, ਦੂਸਰੀ ਸਾਈਡ। ਆਪਾਂ ਇੱਥੋਂ ਦੀ ਕ੍ਰਾਸ ਨਹੀਂ ਕਰ ਸਕਦੇ, ਅੰਦਰ ਦੀ ਜਾਣਾ ਪੈਣਾ। ਅੱਜ ਤੁਹਾਨੂੰ ਆਪਾਂ ਦੂਸਰੀ ਸਾਈਡ ਵੀ ਦਿਖਾ ਦਿੰਦੇ ਹਾਂ। ਇੱਥੇ ਵਾਸ਼ ਬੇਸਿਨ ਲੱਗਿਆ ਹੋਇਆ ਹੈਗਾ, ਜੋ ਕਿ ਲੋਬੀ ਦੇ ਵਿੱਚ। ਇੱਧਰ ਇਹ ਦੂਸਰਾ ਬੈੱਡਰੂਮ ਆ ਗਿਆ। ਉੱਪਰ ਵੀ ਦੋ ਬੈੱਡਰੂਮ ਬਣੇ ਹੋਏ ਨੇ ਤੇ ਨੀਚੇ ਵੀ ਦੋ ਬੈੱਡਰੂਮ ਨੇਗੇ। ਬਹੁਤ ਜ਼ਿਆਦਾ ਵਧੀਆ ਖੁੱਲ੍ਹੇ ਕਮਰੇ ਨੇ ਦੋਸਤੋ, ਇਦਾਂ ਨਹੀਂ ਹੈਗਾ ਤੰਗੀ ਵਾਲਾ। 1700-1800 ਸਕੁਅਰ ਫੁੱਟ ਵੀ ਕਾਫੀ ਹੋ ਜਾਂਦਾ, ਜਿੰਨਾ ਕਿ ਥੋੜਾ ਜਿਹਾ ਨੀਚੇ ਘੱਟ ਏਰੀਆ, ਉਸੇ ਤਰ੍ਹਾਂ ਬਾਈ ਹੋਰਾਂ ਨੇ ਉੱਪਰ ਜ਼ਿਆਦਾ ਕੰਮ ਲਿਆ ਏਰੀਏ ਤੋਂ। ਇੱਧਰ ਇਹ ਦੂਸਰੀ ਸਾਈਡ ਤੇ ਆ ਚੁੱਕੇ ਹਾਂ ਆਪਾਂ, ਸਾਹਮਣੇ ਫਰੰਟ ਤੇ। ਆ ਵੇਖੋ, ਤੇ ਇੱਧਰ ਇਹ ਸਿੰਗਲਸ ਲਗਾਏ ਹੋਏ ਨੇਗੇ ਸਾਹਮਣੇ, ਜੋ ਕਿ ਬਹੁਤ ਵਧੀਆ ਲੁੱਕ ਦਿੰਦੇ ਨੇਗੇ ਕੋਠੀ ਨੂੰ। ਸੋ ਦੋਸਤੋ, ਜੇਕਰ ਕੋਠੀ ਦਾ ਨਕਸ਼ਾ ਪਸੰਦ ਆਇਆ, ਕੋਠੀ ਪਸੰਦ ਆਈ ਹੈ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੇ ਇੱਧਰ ਜਿਵੇਂ ਕਿ ਫਸਟ ਫਲੋਰ ਤੇ ਨੀਚੇ ਬਣਿਆ ਹੋਇਆ ਹੈਗਾ, ਗਰਾਊਂਡ ਫਲੋਰ ਤੇ ਸੌਰੀ, ਇੱਦਾਂ ਵਾਸ਼ਰੂਮ ਬਣੇ ਹੋਏ ਨੇਗੇ, ਉਸੇ ਤਰ੍ਹਾਂ ਹੀ ਉੱਪਰ ਫਸਟ ਫਲੋਰ ਤੇ ਵਾਸ਼ਰੂਮ ਬਣੇ ਹੋਏ ਨੇਗੇ ਉਸੇ ਜਗ੍ਹਾ ਤੇ। ਇੱਧਰ ਇਹ ਬੈਕ ਸਾਈਡ ਹੈਗੀ ਜਿਹੜੀ, ਇਹ ਓਪਨ ਛੱਡੀ ਹੋਈ ਹੈ ਥੋੜੀ ਇੱਕ ਰੂਮ ਦੀ ਜਗ੍ਹਾ। ਆ ਵੇਖੋ, ਇੱਥੇ ਅਲੱਗ ਕਿਸਮ ਦੀ ਟਾਈਲ ਲਗਾਈ ਹੋਈ ਹੈ, ਜਿੱਥੋਂ ਦੀ ਕਿ ਪੌੜੀਆਂ ਵੀ ਚੜ੍ਹਦੀਆਂ ਨੇਗੀਆਂ ਸਾਈਡ ਤੋਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਆਪਾਂ ਨੂੰ ਆਸ ਹੈ ਕਿ ਤੁਹਾਨੂੰ ਨਕਸ਼ਾ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ। ਆ ਵੇਖੋ, ਇੱਧਰ ਉੱਪਰ ਸਿਰਫ ਟੈਂਕੀ ਦੀ ਜਗ੍ਹਾ ਦੀ ਸਲੈਬ ਪਾਈ ਹੋਈ ਹੈ, ਤਾਂ ਜੋ ਪਾਣੀ ਵਗੈਰਾ ਖਰਾਬ ਨਾ ਹੋਵੇ। ਤੇ ਇਹ ਜੇਕਰ ਪਲਾਟ ਦੀ ਗੱਲ ਕਰੀਏ ਤਾਂ 35 ਫੁੱਟ ਲੰਬਾਈ ਹੈ ਇਸ ਦੀ ਤੇ 30 ਫੁੱਟ ਚੌੜਾਈ ਹੈਗੀ। ਸੋ ਧੰਨਵਾਦ ਜੀ।